ਪਟਿਆਲਾ ਸ਼ਹਿਰ ਵਿੱਚ ਆਏ ਦਿਨ ਹੁੰਦੀਆਂ ਚੋਰੀਆਂ ਨੂੰ ਦੇਖ ਕੇ ਐਂ ਲੱਗਦਾ ਹੈ ਜਿਵੇਂ ਚੋਰਾਂ ਨੂੰ ਪੁਲਿਸ ਦਾ ਡਰ ਮੁੱਕ ਗਿਆ ਹੋਵੇ। ਇੰਨੇ ਬੇਖੌਫ ਚੋਰ ਨੇ ਕਿ ਸਵੇਰੇ 8:45 ਵਜੇ ਚੱਲਦੇ ਏਸੀਆਂ ਦੇ ਪੈਪ ਵੱਢ ਕੇ ਲੈ ਗਏ। ਮਹਿਜ਼ 400-500 ਰੁਪਏ ਵਿੱਚ ਵਿਕਦੇ ਨੇ ਇਹ ਪੈਪ, ਪਰ ਜਿਸ ਦੇ ਏਸੀ ਦੇ ਵੱਢੇ ਜਾਂਦੇ ਨੇ ਉਸ ਨੂੰ 4-5 ਹਜ਼ਾਰ ਰੁਪਇਆ ਖਰਚਾ ਆ ਜਾਂਦਾ ਹੈ। ਦੱਸ ਦਈਏ ਕਿ ਪਟਿਆਲਾ ਸ਼ਹਿਰ ਦੀ ਪੌਸ਼ ਸੱਤਿਆ ਇਨਕਲੇਵ ਮਹਿੰਦਰਾ ਕਾਲਜ ਦੇ ਕੋਲ ਘੱਟੋ ਘੱਟ 5-7 ਘਰਾਂ ਦੇ ਵਿੱਚੋਂ 10 ਏਸੀਆਂ ਦੇ ਪੈਪ ਦਿਨ ਦਿਹਾੜੇ ਲੈ ਕੇ ਰਫੂ ਚੱਕਰ ਹੋ ਗਏ ਇਹ ਚੋਰ। ਵੱਡਾ ਸਿਆਪਾ ਇਹ ਕਿ ਇਹਨਾਂ ਨੂੰ ਖਰੀਦਣ ਵਾਲਿਆਂ ਤੇ ਨਹੀਂ ਹੁੰਦੀ ਕਾਰਵਾਈ। ਆਖਰ ਕਦੋਂ ਪੁਲਿਸ ਦੇ ਹੱਥੇ ਚੜਨਗੇ ਤੇ ਹੋਵੇਗੀ ਕਾਰਵਾਈ?
ਜੈ ਸ਼੍ਰੀ ਰਾਮ ਜੀ। ਬਹੁਤ ਹੀ ਮਾੜਾ ਹਾਲ ਜਿਹੜਾ ਪਟਿਆਲੇ ਦਾ ਹੋਇਆ ਹੋਇਆ ਹੈ। ਘਰ 'ਚ ਰਹਿਣਾ ਵੀ ਜਿਹੜਾ ਹੈ ਅਸੁਰੱਖਿਅਤ ਹੋ ਗਿਆ ਹੈ। ਕੱਲ ਦਿਨ ਦਿਹਾੜੇ 7 ਜੁਲਾਈ 8:45 ਮਿੰਟ ਸਵੇਰੇ ਇੱਕ ਚੋਰ ਸੱਤਿਆ ਇਨਕਲੇਵ ਨੇੜੇ ਮਹਿੰਦਰਾ ਕਾਲਜ ਉਰੇ ਆਂਦਾ ਜੀ। ਚਾਰ ਤੋਂ ਪੰਜ ਘਰਾਂ ਦੇ ਵਿੱਚ ਉਹ ਪਾਈਪਾਂ, ਜਿਹੜੀਆਂ ਏਸੀ ਦੀਆਂ ਪਾਈਪਾਂ ਹੁੰਦੀਆਂ, ਕੋਪਰ ਪਾਈਪਾਂ, ਉਹ ਕੱਢ ਕੇ ਲੈ ਗਿਆ। ਤੇ ਤੁਸੀਂ ਇਹ ਦੇਖੋ, ਬੜੇ ਆਰਾਮ ਨਾਲ ਉਹ ਆਇਆ, ਬੜੇ ਆਰਾਮ ਨਾਲ ਚੋਰੀ ਕੀਤੀ ਤੇ ਬੜੇ ਆਰਾਮ ਨਾਲ ਉਹ ਸਮਾਨ ਚੱਕ ਕੇ ਚਲਾ ਗਿਆ। ਇਹ ਤਾਂ ਤਾਂ ਪਤਾ ਚੱਲਿਆ ਲੋਕਾਂ ਦੇ ਸਭ ਦੇ ਉਰੇ ਸੱਤਿਆ ਇਨਕਲੇਵ ਦੇ ਏਸੀ ਹੈਗੇ ਜਿਹੜੇ ਬੰਦ ਹੋ ਗਏ। ਸੋਏ ਤਾਂ ਸਾਰੇ ਐ ਲਾਓ ਜੀ ਠੰਡ 'ਚ ਸੀਗੇ, ਜਦ ਉੱਠੇ ਤਾਂ ਗਰਮੀ 'ਚ ਉੱਠੇ। ਬਹੁਤ ਹੀ ਜਿਹੜਾ ਮਾੜਾ ਹਾਲ ਹੈ ਪਟਿਆਲੇ ਦਾ ਹੋਇਆ ਹੋਇਆ ਹੈ। ਘਰ ਦੇ ਵਿੱਚ ਰਹਿਣਾ ਅਸੁਰੱਖਿਅਤ ਹੋ ਗਿਆ ਹੈ। ਪਹਿਲਾਂ ਵੀ ਤੁਹਾਨੂੰ ਪਤਾ ਹੈ ਕਿ ਮੈਨੂੰ ਥ੍ਰੈਟ ਕਾਲ ਹੈ। ਉਸ ਤੋਂ ਇਲਾਵਾ ਵੀ ਤੁਸੀਂ ਦੇਖੋ ਕਿ ਚੋਰ ਜੇ ਆਸਾਨੀ ਨਾਲ ਵੜ ਸਕਦਾ ਤਾਂ ਕੋਈ ਵੀ ਬੰਦਾ ਕਲੋਨੀ ਦੇ ਵਿੱਚ ਵੜ ਕੇ ਕੋਈ ਵੀ ਵਾਰਦਾਤ ਕਰ ਸਕਦਾ ਹੈ। ਤਾਂ ਪਟਿਆਲਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਘਟਨਾ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਜਿਹੜੀ ਇਹ ਘਟਨਾ ਹੈ ਦਿਨ ਪ੍ਰਤੀ ਦਿਨ ਜਿਹੜੀ ਇਹ ਘਟਨਾ ਵੱਧਦੀ ਜਾ ਰਹੀ ਹੈ।
ਸਾਨੂੰ ਗੇਟ ਲਵਾਉਣ ਦੀ
ਪਿਛਲੇ ਦਿਨਾਂ 'ਚ ਭੂਤਨਾਥ ਮੰਦਿਰ ਦੇ ਵਿੱਚ ਵੀ ਇਹੀ ਸੇਮ ਕੰਮ ਜਿਹੜਾ ਹੋਇਆ ਸੀ, ਉੱਥੇ ਵੀ ਚੋਰ ਫੜੇ ਗਏ। ਤੇ ਸਭ ਤੋਂ ਬੜੀ ਗੱਲ, ਜਿਹੜੇ ਚੋਰ ਚੋਰੀਆਂ ਕਰਕੇ ਜਿਨ੍ਹਾਂ ਨੂੰ ਸਮਾਨ ਵੇਚਦੇ ਨੇ, ਉਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ। ਜੈ ਸ਼੍ਰੀ ਰਾਮ।
ਸਾਨੂੰ ਗੇਟ ਲਵਾਉਣ ਦੀ ਆਜ਼ਾਦੀ ਹੋਈ ਹੈ।